ਗੁਰਮੁਖ ਪਿਆਰਿਓ, ਇੱਕ ਰਾਜਾ ਤੇ ਵਜ਼ੀਰ ਇੱਕ ਵਾਰ ਯਾਤਰਾ ਤੇ ਜਾ ਰਹੇ ਆ ਤੇ ਇੱਕ ਪਿੰਡ ਆਇਆ। ਪਿੰਡ ਦੇ ਵਿੱਚ ਬੱਚੇ ਖੇਡ ਰਹੇ ਆ। ਹੁਣ ਜਦੋਂ ਬੱਚੇ ਖੇਡੀ ਜਾਂਦੇ ਆ ਪਿੰਡ ਦੇ ਵਿੱਚ, ਤਾਂ ਟੋਆ ਪੁੱਟ ਕੇ, ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ, ਮਿੱਟੀ ਦੇ ਟੋਏ ਪੁੱਟ-ਪੁੱਟ ਕੇ ਖੇਡੀ ਜਾਂਦੇ ਆ। ਹੁਣ ਜਦੋਂ ਵਜ਼ੀਰ ਨੇ ਦੇਖਿਆ ਕਿ ਇੱਥੋਂ ਰਸਤੇ 'ਤੇ ਰਾਜੇ ਨੇ ਲੰਘਣਾ ਤੇ ਟੋਏ ਪੁੱਟੀ ਜਾਂਦੇ ਆ, ਵਜ਼ੀਰ ਨੇ ਬੱਚਿਆਂ ਨੂੰ ਆਖਿਆ, ਬੱਚਿਓ, ਟੋਏ ਕਾਹਤੋਂ ਪੁੱਟ ਰਹੇ ਹੋ ਤੁਸੀਂ? ਕੁਝ ਬੱਚੇ ਜਿਹੜੇ ਸੀ ਡਰ ਗਏ, ਉੱਥੋਂ ਭੱਜ ਗਏ ਛੱਡ ਕੇ, ਵੀ ਇਹ ਕਿਤੇ ਸਾਨੂੰ ਫੜ ਨਾ ਲੈਣ, ਇਹਨਾਂ ਦੇ ਨਾਲ ਤਾਂ ਸਿਪਾਹੀ ਵੀ ਆ। ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ ਡਰ ਜਾਣਾ, ਉਵੇਂ ਡਰ ਗਿਆ। ਪਰ ਇੱਕ ਬੱਚਾ ਉੱਥੇ ਖੜ੍ਹਾ ਰਿਹਾ, ਉਹ ਨਹੀਂ ਡਰਿਆ। ਵਜ਼ੀਰ ਸੋਚਣ ਲੱਗਾ, ਮੈਂ ਦਬਕਾ ਵੀ ਮਾਰਿਆ, ਕੀ ਕਰੀ ਜਾਂਦੇ ਹੋ, ਬਾਕੀ ਬੱਚੇ ਭੱਜ ਗਏ, ਇਹ ਕਿਉਂ ਨਹੀਂ ਭੱਜਾ? ਇਹ ਕਿੰਨਾ ਨਿਡਰ ਜਵਾਕ ਆ, ਕਿੰਨਾ ਦਲੇਰ ਜਵਾਕ ਆ। ਕਹਿੰਦਾ, ਜੇ ਰਾਜਾ ਨਾ ਹੁੰਦਾ ਨਾ ਅੱਜ, ਤੈਨੂੰ ਮੈਂ ਸਜ਼ਾ ਦਿੰਦਾ, ਬਹੁਤ ਸਖਤ ਸਜ਼ਾ ਦੇਣੀ ਸੀ, ਕਿਉਂਕਿ ਮੈਂ ਹਟਾ ਰਿਹਾ, ਇਹ ਹਟ ਨਹੀਂ ਰਹੇ। ਰਾਜੇ ਨੇ ਇੱਥੋਂ ਲੰਘਣਾ, ਟੋਏ ਪੁੱਟੀ ਜਾਂਦੇ ਆ, ਐਵੇਂ ਕੋਈ ਅੜਕ ਕੇ ਡਿੱਗ ਪਊਗਾ। ਵਜ਼ੀਰ ਨੂੰ ਗੁੱਸੇ 'ਤੇ ਕਾਬੂ ਕਰਨਾ ਪਿਆ, ਕਿਉਂਕਿ ਰਾਜਾ ਨਾਲ ਆ, ਉਹ ਰਾਜੇ ਦੀ ਆਗਿਆ ਤੋਂ ਬਿਨਾਂ ਕਿਸੇ ਬੱਚੇ ਨੂੰ ਸਜ਼ਾ ਨਹੀਂ ਦੇ ਸਕਦਾ। ਫਿਰ ਕਹਿਣ ਲੱਗਾ ਗੁੱਸਾ ਠੰਡਾ ਕਰਕੇ ਕਿ ਦੇਖ ਬੱਚੇ, ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਵੀ ਰਸਤੇ ਵਿੱਚ ਟੋਏ ਨਹੀਂ ਪੁੱਟੀ ਦੇ ਹੁੰਦੇ ਅਤੇ ਕੋਈ ਨਾ ਕੋਈ ਅੜਕ ਕੇ ਰਸਤੇ ਵਿੱਚ ਡਿੱਗ ਪੈਂਦਾ ਹੁੰਦਾ। ਬੱਚਾ ਬੜਾ ਦਲੇਰ ਸੀ, ਕਹਿੰਦਾ ਜੀ ਇਹਨਾਂ ਟੋਇਆਂ ਵਿੱਚ ਤਾਂ ਉਹੀ ਡਿੱਗੂਗਾ ਫਿਰ ਜਿਹਦੇ ਮਨ 'ਚ ਟੋਏ ਹੋਣਗੇ। ਉਹ ਬੱਚੇ ਨੇ ਇਹੋ ਜਿਹਾ ਜਵਾਬ ਦੇ ਦਿੱਤਾ। ਗਾਉਂ ਮਹਾਂਪੁਰਖ ਇਹ ਗਾਥਾ ਸੁਣਾਇਆ ਕਰਦੇ ਸੀ ਅਤੇ ਉਹ ਬੱਚੇ ਨੇ ਕਮਾਲ ਦੀ ਗੱਲ ਆਖੀ, ਕਹਿੰਦਾ ਜਿਹਦਾ ਮਨ ਸਾਫ਼ ਹੋਊਗਾ ਵਜ਼ੀਰ ਜੀ, ਉਹ ਕਿਵੇਂ ਡਿੱਗੂਗਾ ਟੋਇਆਂ ਵਿੱਚ? ਇਹ ਤਾਂ ਖੋਟੇ ਮਨ ਵਾਲਾ ਬੰਦਾ ਹੀ ਇਹਨਾਂ ਟੋਇਆਂ 'ਚ ਡਿੱਗੂਗਾ। ਹੁਣ ਤੁਸੀਂ ਦੱਸੋ, ਇਹਨਾਂ ਟੋਇਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਵੀ ਤੁਸੀਂ ਇਹ 'ਚ ਡਿੱਗੋਗੇ ਕਿ ਨਹੀਂ ਡਿੱਗੋਗੇ? ਉਹ ਬੱਚੇ ਦੀਆਂ ਗੱਲਾਂ ਸੁਣ ਕੇ ਰਾਜਾ ਗਦਗਦ ਹੋ ਗਿਆ, ਇੰਨਾ ਖੁਸ਼ ਹੋ ਗਿਆ। ਵਜ਼ੀਰ ਨੂੰ ਕਹਿੰਦਾ, ਪਤਾ ਕਰੋ ਇਹ ਨਿਆਣਾ ਕਿਹਦਾ ਹੈ, ਇਹ ਬੱਚਾ ਕਿਹਦਾ। ਜਦੋਂ ਪਿੰਡ 'ਚ ਜਾ ਕੇ ਪਤਾ ਕੀਤਾ ਅਹਿਲਕਾਰਾਂ ਨੇ, ਤੇ ਉਹ ਬੱਚਾ ਨਿਕਲਿਆ ਕਿਸੇ ਗਰੀਬ ਪਰਿਵਾਰ ਦਾ, ਬਹੁਤ ਗਰੀਬੀ ਸੀ ਉਹਨਾਂ 'ਤੇ, ਕਿਸੇ ਗਰੀਬ ਦਾ ਬੱਚਾ ਸੀ ਉਹ। ਹੁਣ ਰਾਜੇ ਨੇ ਉਹਦੇ ਮਾਤਾ ਪਿਤਾ ਨੂੰ ਕੋਲ ਬੁਲਾਇਆ ਅਤੇ ਆਖਿਆ, ਤੁਹਾਡਾ ਬੱਚਾ ਬਹੁਤ ਬੁੱਧੀਮਾਨ ਆ, ਸਿਆਣਾ, ਇਹ ਆਪਦਾ ਬੱਚਾ ਮੈਨੂੰ ਦੇ ਦਿਓ। ਬੱਚੇ ਨੂੰ ਵੀ ਆਖਿਆ, ਤੂੰ ਮੇਰੇ ਨਾਲ ਚੱਲ, ਮੇਰੇ ਨਾਲ ਮਹਿਲਾਂ ਵਿੱਚ ਰਹੀਂ, ਮੈਂ ਤੇਰੇ ਮਾਤਾ ਪਿਤਾ ਵਾਂਗ ਹੀ ਤੇਰਾ ਖਿਆਲ ਰੱਖੂੰਗਾ, ਤੂੰ ਫਿਕਰ ਨਾ ਕਰ। ਮਾਤਾ ਪਿਤਾ ਨੂੰ ਆਖਿਆ, ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਤੁਹਾਡੀ ਗਰੀਬੀ ਕੱਟ ਦੂੰਗਾ, ਬੱਚਾ ਮੈਨੂੰ ਦੇ ਦਿਓ। ਹੁਣ ਜਦੋਂ ਰਾਜੇ ਨੇ ਬਹੁਤ ਜ਼ਿਆਦਾ ਕਹਿ ਦਿੱਤਾ, ਬੇਨਤੀ ਭਰੇ ਸ਼ਬਦ ਕਹੇ, ਮਾਂ ਪਿਓ ਮੰਨ ਗਏ। ਕਹਿਣ ਲੱਗੇ, ਤੁਸੀਂ ਸਾਡੇ ਮਾਤਾ ਪਿਤਾ ਹੋ, ਇਸ ਰਾਜ ਦੇ ਰਾਜੇ ਹੋ, ਅਸੀਂ ਤੁਹਾਡੀ ਪਰਜਾ, ਸੋ ਅਸੀਂ ਤੁਹਾਡਾ ਹੁਕਮ ਮੰਨਦੇ ਹਾਂ, ਤੁਸੀਂ ਖੁਸ਼ੀ-ਖੁਸ਼ੀ ਇਹ ਬੱਚੇ ਨੂੰ ਲਿਜਾ ਸਕਦੇ ਹੋ। ਰਾਜਾ ਬਹੁਤ ਖੁਸ਼ ਹੋ ਗਿਆ। ਫਿਰ ਉਸ ਵਕਤ ਰਾਜੇ ਨੇ ਵਜ਼ੀਰ ਨੂੰ ਆਖਿਆ, ਇਹ ਬੱਚੇ ਨੂੰ ਆਪਣੇ ਨਾਲ ਰੱਖ ਅਤੇ ਇਹਨੂੰ ਵਧੀਆ ਤਾਲੀਮ ਦੇ, ਇਹਨੂੰ ਚੰਗੀ ਸਿੱਖਿਆ ਦੇ, ਕਿਉਂਕਿ ਮੈਨੂੰ ਜਾਪਦਾ ਇਹ ਜਿਹੜਾ ਬੱਚਾ ਵਾ ਵੱਡਾ ਹੋ ਕੇ ਨਾਮ ਰੌਸ਼ਨ ਕਰੂਗਾ ਆਪਣਾ, ਅਤੇ ਇਹਦੇ ਵਿੱਚ ਵਜ਼ੀਰਾਂ ਵਾਲੇ ਗੁਣ ਆ, ਇਹ ਵੱਡਾ ਹੋ ਕੇ ਵਜ਼ੀਰ ਬਣੂਗਾ, ਇਹ ਮੇਰਾ ਪੱਕਾ ਦਾਅਵਾ ਹੈ। ਜਦੋਂ ਰਾਜੇ ਨੇ ਗੱਲ ਕਹਿ ਦਿੱਤੀ ਆ, ਵਜ਼ੀਰ ਕਹਿਣ ਲੱਗਾ ਇਹ ਤਾਂ ਮੈਂ ਆਪਦੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰਨ ਵਾਲੀ ਗੱਲ ਕਰ ਲਈ, ਇੱਥੇ ਆ ਕੇ ਜੋ ਗੱਲ ਜੋ ਕਰ ਦਿੱਤੀ, ਇਹ ਬੱਚਾ ਹੁਣ ਵੱਡਾ ਹੋਊਗਾ, ਮੈਂ ਇਹਨੂੰ ਪਾਲੂੰਗਾ, ਤਲੀਮ ਦਊਂਗਾ, ਫਿਰ ਇਹ ਵਜ਼ੀਰ ਬਣ ਜੂਗਾ ਅਤੇ ਮੇਰਾ ਪੁੱਤਰ ਕਿੱਧਰ ਜਾਵੇਗਾ। ਹੁਣ ਉਹ ਵਜ਼ੀਰ ਦੇ ਮਨ ਦੇ ਵਿੱਚ ਬਹੁਤ ਈਰਖਾ ਪੈਦਾ ਹੋ ਗਈ ਵੀ ਮੇਰੇ ਤੋਂ ਗਲਤ ਕੰਮ ਹੋ ਗਿਆ, ਇਹ ਤਾਂ ਇਹ ਤਾਂ ਬਹੁਤ ਜ਼ਿਆਦਾ, ਭਾਵ ਇੱਦਾਂ ਹੋਣਾ ਨਹੀਂ ਸੀ ਚਾਹੀਦਾ, ਜਿਵੇਂ ਈਰਖਾ ਵਿੱਚ ਆ ਕੇ ਬੰਦਾ ਕਰਦਾ ਉੱਦਾਂ ਕਰਨ ਲੱਗ ਗਿਆ। ਹੁਣ ਜਿਹੜਾ ਵਜ਼ੀਰ ਆ ਉਹ ਰਾਜੇ ਨੂੰ ਕੁਝ ਕਹਿ ਨਹੀਂ ਸੀ ਸਕਦਾ। ਹੁਣ ਤਾਂ ਕਹਿਣ ਲੱਗਾ ਵੀ ਇਹੋ ਜਿਹਾ ਤਰੀਕਾ ਲੱਭਣਾ ਪਊਗਾ ਵੀ ਸੱਪ ਵੀ ਮਰ ਜੇ, ਸੋਟੀ ਵੀ ਨਾ ਟੁੱਟੇ, ਜਿਹਦੇ ਕਰਕੇ ਮੇਰਾ ਕੋਈ ਨੁਕਸਾਨ ਨਾ ਹੋ ਜੇ, ਇਹ ਬੱਚਾ ਆਪੇ ਹੀ ਪਾਸੇ ਹੋ ਜੇ। ਹੁਣ ਜਦੋਂ ਵਜ਼ੀਰ ਨੂੰ ਉਹਨੇ ਮਨ ਦੇ ਵਿੱਚ ਇਹ ਖਿਆਲ ਆਈ ਜਾਂਦੇ ਆ, ਹੁਣ ਉਹਦਾ ਜਵਾਕ ਜਦੋਂ ਸਕੂਲ ਜਾਂਦਾ, ਇਹ ਬੱਚਾ ਵੀ ਨਾਲ ਹੀ, ਗਰੀਬ ਦਾ ਬੱਚਾ ਜਿਹੜਾ ਲੈ ਕੇ ਆਇਆ, ਉਹ ਵੀ ਨਾਲ ਹੀ ਸਕੂਲ ਜਾਣ ਲੱਗ ਪਿਆ। ਸਾਰੀਆਂ ਸੁੱਖ ਸਹੂਲਤਾਂ ਉੱਦਾਂ ਦੀਆਂ ਮਿਲਣ ਲੱਗ ਗਈਆਂ, ਕਿਉਂਕਿ ਰਾਜੇ ਦਾ ਹੁਕਮ ਆ, ਹੁਕਮ ਰਾਜੇ ਦਾ ਟਾਲ ਨਹੀਂ ਸਕਦਾ ਵਜ਼ੀਰ। ਪਰ ਮਨ ਹੀ ਮਨ ਸੋਚਣ ਲੱਗਾ ਵੀ ਕੋਈ ਵਿਧੀ ਬਣਾਵਾਂ। ਉਦੋਂ ਫਿਰ ਜਦੋਂ ਸਕੂਲੋਂ ਛੁੱਟੀ ਹੋਈ, ਦੋਵੇਂ ਬੱਚੇ ਘਰ ਆਏ ਆ। ਗਰੀਬ ਦਾ ਬੱਚਾ ਥੋੜ੍ਹਾ ਪਹਿਲਾਂ ਘਰ ਆ ਗਿਆ, ਅਤੇ ਜਿਵੇਂ ਕਿ ਉਮਰ ਦੇ ਮੁਤਾਬਕ ਕੁਝ ਬੱਚਿਆਂ ਨੂੰ ਪਹਿਲਾਂ ਸਕੂਲ ਵਿੱਚੋਂ ਛੁੱਟੀ ਹੋ ਜਾਂਦੀ ਹੈ, ਇੱਦਾਂ ਹੀ ਹੋਇਆ। ਉਦੋਂ ਰਾਜੇ ਨੇ ਆਖਿਆ, ਪੁੱਤਰ ਤੂੰ ਮੇਰਾ ਇੱਕ ਕੰਮ ਕਰ ਦੇ, ਫਲਾਣੀ ਜਗ੍ਹਾ 'ਤੇ ਮਿਸਤਰੀ ਲੱਗੇ ਆ, ਉਹਨਾਂ ਨੂੰ ਮੈਂ ਸੁਨੇਹਾ ਦੇਣਾ ਸੀ, ਮੇਰਾ ਯਾਦ ਭੁੱਲ ਗਿਆ, ਤੂੰ ਇਉਂ ਕਰ ਉੱਥੇ ਸੁਨੇਹਾ ਦੇ ਕੇ ਆ, ਆਹ ਲੈ ਚਿੱਠੀ ਲੈ ਜਾ। ਹੁਣ ਜਦੋਂ ਚਿੱਠੀ ਲੈ ਕੇ ਜਾਏਗਾ ਨਾ, ਉਹਨੂੰ ਇਹ ਚਿੱਠੀ ਦੇ ਦੀਂ, ਉਹ ਮਿਸਤਰੀ ਆਪੇ ਚਿੱਠੀ ਪੜ੍ਹ ਲੂਗਾ। ਉਹ ਚਿੱਠੀ ਦੇ ਵਿੱਚ ਪਤਾ ਕੀ ਲਿਖਿਆ ਸੀ ਕਿ ਇਹ ਬਾਲਕ ਜਿਹੜਾ ਮੈਨੂੰ ਬਹੁਤ ਤੰਗ ਕਰਦਾ, ਕੰਡੇ ਵਾਂਗੂ ਚੁੱਭਦਾ, ਇਹ ਮਿਸਤਰੀ ਮੇਰਾ ਇੱਕ ਕੰਮ ਕਰ ਦੀਂ, ਮੈਂ ਤੈਨੂੰ ਪਹਿਲਾਂ ਬੜੇ ਪੈਸੇ ਦਿੱਤੇ ਆ, ਤੇਰੇ ਤੋਂ ਬੜੇ ਮਕਾਨ ਬਣਾਏ ਆ, ਹੁਣ ਮੈਂ ਹੋਰ ਮਾਇਆ ਦਊਂਗਾ ਤੈਨੂੰ, ਸੋਨੇ ਦੀਆਂ ਮੋਹਰਾਂ ਨਾਲ ਤੋਲ ਦੂੰਗਾ, ਇਹ ਬੱਚੇ ਨੂੰ ਕੱਟ ਕੇ ਨਾ ਇੱਥੇ ਨਿਉਂ 'ਚ ਹੀ ਨੱਪ ਦੇ, ਕਿਸੇ ਨੂੰ ਪਤਾ ਨਾ ਲੱਗਣ ਦੇਈਂ, ਇਹ ਮੇਰਾ ਕਾਰਜ ਗੁਪਤ ਰੂਪ ਵਿੱਚ ਕਰ ਦੇ, ਤੈਨੂੰ ਤੇਰੇ ਪੈਸੇ ਮਿਲ ਜਾਣਗੇ। ਤਾਂ ਇਹ ਯੋਜਨਾ ਬਣਾ ਕੇ ਗਰੀਬ ਦੇ ਬੱਚੇ ਨੂੰ ਚਿੱਠੀ ਫੜਾ ਕੇ ਵਜ਼ੀਰ ਉਡੀਕੀ ਜਾਂਦਾ ਵੀ ਆਊਗਾ ਵਾਪਸ, ਅਤੇ ਉਡੀਕ ਰਿਹਾ ਹੈ ਵੀ ਮਿਸਤਰੀ ਆ ਕੇ ਮੈਨੂੰ ਕਹੂਗਾ ਵੀ ਤੁਹਾਡਾ ਕੰਮ ਹੋ ਗਿਆ। ਹੋ ਗਿਆ ਉਦੋਂ ਉਲਟ। ਕੀ ਹੋਇਆ, ਗਰੀਬ ਦਾ ਬੱਚਾ ਹੀ ਵਾਪਸ ਆ ਗਿਆ। ਉਹਨੂੰ ਦੇਖ ਕੇ ਕਹਿੰਦਾ, ਤੂੰ ਗਿਆ ਨਹੀਂ ਮਿਸਤਰੀ ਦੇ ਕੋਲ? ਇਸ ਤਰ੍ਹਾਂ ਜਦੋਂ ਪੁੱਛਦਾ, ਫਿਰ ਉਹਨੇ ਬੱਚੇ ਨੇ ਦੱਸੀ ਗੱਲ ਵੀ ਜਦੋਂ ਮੈਂ ਰਸਤੇ 'ਚ ਚਿੱਠੀ ਲੈ ਕੇ ਜਾ ਰਿਹਾ ਸੀ, ਮੇਰਾ ਜਿਹੜਾ ਵੱਡਾ ਭਰਾ ਵਾ, ਜਿਹੜਾ ਵਜ਼ੀਰ ਦਾ ਪੁੱਤਰ ਸੀ ਭਾਵ, ਉਹਨੇ ਆਖ ਦਿੱਤਾ ਵੀ ਲਿਆ ਕਿੱਧਰ ਨੂੰ ਜਾ ਰਿਹਾ ਤੂੰ, ਵੀ ਤੂੰ ਮੁੜ ਜਾ ਘਰੇ, ਤੂੰ ਛੋਟਾ ਅਤੇ ਮੈਨੂੰ ਇਹ ਚਿੱਠੀ ਦੇ, ਮੈਂ ਆਪੇ ਮਿਸਤਰੀ ਨੂੰ ਦੇ ਆਊਂਗਾ। ਉਹ ਚਿੱਠੀ ਮਿਸਤਰੀ ਨੂੰ ਦੇਣ ਗਿਆ। ਜਦੋਂ ਵਜ਼ੀਰ ਨੂੰ ਗੱਲ ਪਤਾ ਲੱਗੀ ਵੀ ਉਹਦਾ ਪੁੱਤਰ ਚਲਾ ਗਿਆ, ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਉਹਦੇ। ਹੁਣ ਜਦੋਂ ਮਿਸਤਰੀ ਕੋਲ ਵਜ਼ੀਰ ਦਾ ਪੁੱਤਰ ਚਲਾ ਗਿਆ, ਉਹਨੇ ਚਿੱਠੀ ਪੜ੍ਹੀ, ਬਹੁਤ ਤੇਜ਼ੀ ਦੇ ਨਾਲ ਸਾਰਾ ਕਾਰਜ ਕਰ ਦਿੱਤਾ ਜਿਵੇਂ ਉਹਨੂੰ ਆਖਿਆ ਸੀਗਾ, ਉਸ ਤਰ੍ਹਾਂ ਹੀ ਉਹਨੂੰ ਕੱਟ ਕੇ ਉੱਥੇ ਦਫਨਾ ਦਿੱਤਾ ਹੈ ਅਤੇ ਉਹਦੇ ਉੱਪਰ ਉੱਚੀ ਕੰਧ ਵੀ ਬਣਾ ਦਿੱਤੀ ਸੀ ਤੇਜ਼ੀ ਤੇਜ਼ੀ। ਜਦੋਂ ਵਜ਼ੀਰ ਉੱਥੇ ਰੋਂਦਾ ਪਿੱਟਦਾ ਪਹੁੰਚਿਆ, ਹੋਇਆ ਉਹੀ ਜੋ ਡਰ ਸੀ।
ਅਤੇ ਉੱਥੇ ਫਿਰ ਜਦੋਂ ਉਹਨੇ ਦੇਖਿਆ, ਮਿਸਤਰੀ ਕਹਿ ਰਿਹਾ ਸੀ, ਵਜ਼ੀਰ ਜੀ ਤੁਹਾਡਾ ਕਾਰਜ ਕਰਤਾ ਜੋ ਤੁਸੀਂ ਮੈਨੂੰ ਕਰਨ ਲਈ ਆਖਿਆ ਸੀ। ਵਜ਼ੀਰ ਉੱਚੀ ਉੱਚੀ ਰੋਣ ਲੱਗ ਪਿਆ। ਹੁਣ ਵਜ਼ੀਰ ਉੱਥੇ ਆ ਅਤੇ ਰਾਜਾ ਵੀ ਉੱਥੇ ਆ ਗਿਆ। ਆਪਦੇ ਪਿਤਾ ਨੂੰ ਰੋਂਦੇ ਹੋਏ ਦੇਖ ਕੇ ਵਜ਼ੀਰ ਨੂੰ, ਉਹ ਗਰੀਬ ਦਾ ਪੁੱਤਰ ਵੀ ਮਗਰੇ ਮਗਰੇ ਚਲਾ ਗਿਆ ਸੀਗਾ। ਉਸ ਵਕਤ ਰਾਜੇ ਨੇ ਪੁੱਛਿਆ, ਭਾਈ ਗੱਲ ਕੀ ਹੋ ਗਈ? ਜਦੋਂ ਸਾਰੀ ਗੱਲ ਦਾ ਪਤਾ ਲੱਗਿਆ, ਉਦੋਂ ਫਿਰ ਉਹ ਬੱਚੇ ਨੇ ਆਖੇ ਸ਼ਬਦ, ਕਹਿੰਦਾ ਰਾਜਨ ਮੈਂ ਪਹਿਲਾਂ ਹੀ ਆਖਿਆ ਸੀ, ਟੋਇਆਂ ਵਿੱਚ ਉਹੀ ਡਿੱਗਦੇ ਹੁੰਦੇ ਜਿਨ੍ਹਾਂ ਦੇ ਮਨਾਂ 'ਚ ਟੋਏ ਹੁੰਦੇ ਆ। ਟੋਏ 'ਚ ਆਮ ਬੰਦਾ ਨਹੀਂ ਡਿੱਗ ਸਕਦਾ ਕੋਈ, ਜਿਹਦੇ ਮਨ 'ਚ ਟੋਆ ਟੋਆਂ 'ਚ ਡਿੱਗ ਪੈਂਦਾ ਹੈ। ਤਾਂ ਕਰਕੇ ਸਾਰੀ ਗੱਲ ਬਣੀ ਹੈ, ਇਹਦੇ ਮਨ 'ਚ ਟੋਏ ਸੀ ਵਜ਼ੀਰ ਦੇ। ਉਸ ਦਿਨ ਵੀ ਉਹ ਜਿਹੜਾ ਬੱਚਾ ਹੈ ਉਹਨੇ ਗੱਲ ਆਖੀ ਸੀ ਵੀ ਜਿਹਦੇ ਮਨ 'ਚ ਖੋਟ ਹੋਵੇ, ਟੋਆ ਹੋਵੇ, ਟੋਇਆਂ 'ਚ ਡਿੱਗਦਾ। ਪਰ ਅੱਜ ਗੱਲ ਪ੍ਰਤੱਖ ਹੋ ਗਈ। ਤਾਂ ਇਹ ਜਿਹੜੀ ਚੀਜ਼ ਆ, ਜਿਹਦੀ ਨੀਤ ਸਾਫ਼ ਆ ਉਹਦੇ ਕਾਰਜ ਰਾਸ ਹੋਣੇ ਆ। ਜਿਹਦੇ ਮਨ 'ਚ ਪਹਿਲਾਂ ਹੀ ਖੋਟ ਆ, ਉਹ ਜਿੰਨੀ ਮਰਜ਼ੀ ਮਾਲਾ ਫੇਰ ਲਵੇ ਭਾਈ, ਫਿਰ ਕੀ ਹੋ ਜਾਵੇਗਾ? ਕੁਝ ਵੀ ਨਹੀਂ ਹੋਣਾ। ਇਹ ਮਾਲਾ ਤੋਂ ਜਾਪ ਸਹੀ ਤਰੀਕੇ ਨਾਲ ਕਰਨ ਦੀ ਵਿਧੀ ਕੀ ਆ ਵੀ ਮਨ ਵੀ ਸਾਫ਼ ਰੱਖਣਾ ਜ਼ਰੂਰੀ ਆ। ਮਾਲਾ ਫਿਰਤੀ ਹਾਥ ਮੇ ਜੀ ਫਿਰੈ ਮੁਖ ਮਾਹੇ, ਠੌਰ ਠੌਰ ਮਨੁਆ ਫਿਰੈ ਇਹ ਭਜਨ ਕਛ ਨਾਹੀ। ਤੇ ਸਤਿਗੁਰ ਦਾ ਬਚਨ ਆਹੇ, ਜੇ ਭਾਈ ਮਨ ਸਾਫ਼ ਹੋਵੇ, ਨਾਨਕ ਘਰ ਬੈਠਿਆਂ ਸੌ ਪਾਈਏ, ਜੇ ਨੀਅਤ ਰਾਸ ਕਰੇ, ਜੇ ਨੀਤ ਸਾਫ਼ ਆ ਬੰਦੇ ਦੀ, ਘਰੇ ਬੈਠੇ ਰੱਬ ਮਿਲ ਜੂਗਾ। ਮਾਲਾ ਜਿਹੜੀ ਆ ਉਹ ਫੇਰਨ ਦਾ ਵੀ ਕੋਈ ਇਸ ਤਰ੍ਹਾਂ ਲਾਭ ਨਹੀਂ ਹੁੰਦਾ ਉਹ ਬੰਦਿਆਂ ਨੂੰ ਜਿਨ੍ਹਾਂ ਦੇ ਮਨ 'ਚ ਮੈਲ ਭਰੀ ਹੋਈ ਆ। ਮਾਲਾ ਫੇਰਨ ਦਾ ਉਹਨਾਂ ਨੂੰ ਫਾਇਦਾ ਜਿਹੜੇ ਦਿਲ ਦੇ ਸਾਫ਼ ਬੰਦੇ ਆ, ਉਹ ਪ੍ਰਵਾਨ ਆ, ਦੂਜੇ ਦੀ ਕਬੂਲ ਨਹੀਂ ਹੋਣੀ। ਮਹਾਂਪੁਰਖ ਧੰਨ ਧੰਨ Baba Nand Singh Ji Nanaksar ਕਲੇਰਾਂ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਗੱਲ ਤਾਂ ਸਾਰੀ ਨੀਅਤ ਦੀ ਆ, ਗੱਲ ਨੀਤ 'ਤੇ ਆ ਕੇ ਖੜ੍ਹਦੀ ਆ। ਡਾਕਟਰ ਦੇ ਹੱਥ ਵਿੱਚ ਵੀ ਚਾਕੂ ਆ, ਉਹੀ ਚਾਕੂ ਇੱਕ ਲੁਟੇਰੇ ਦੇ ਹੱਥ 'ਚ ਆ। ਚਾਕੂ ਨਾਲ ਕੌਣ ਕੀ ਕਰ ਰਿਹਾ ਦੇਖਣਾ ਪਊ। ਡਾਕਟਰ ਜਿਹੜੇ ਆ ਕਿਸੇ ਦਾ ਇਲਾਜ ਕਰ ਰਹੇ ਆ, ਲੁਟੇਰਾ ਕਿਸੇ ਨੂੰ ਲੁੱਟ ਰਿਹਾ ਹੈ, ਦੋਵਾਂ ਦੇ ਹੱਥਾਂ ਵਿੱਚ ਚਾਕੂ। ਨੀਤ ਦੀ ਗੱਲ ਆ ਨਾ, ਨੀਤ ਦਾ ਫਰਕ ਆ, ਸੋਚ ਦਾ ਫਰਕ ਆ। ਇੱਕ ਦੇ ਹੱਥ ਵਿੱਚ ਹਥਿਆਰ ਆ, ਚਾਕੂ ਆ, ਛੁਰੀ ਆ, ਉਹ ਕਿਸੇ ਨੂੰ ਮਾਰਨਾ ਚਾਹੁੰਦਾ, ਇੱਕ ਬਚਾਉਣਾ ਚਾਹੁੰਦਾ। ਇਹ ਗੱਲ ਸਮਝੋ ਜੀ। ਇਸ ਕਰਕੇ ਇੱਦਾਂ ਮਾਲਾ ਕਿਸੇ ਦੇ ਹੱਥ ਵਿੱਚ ਹੋਵੇ, ਇੱਕ ਪਖੰਡ ਕਰ ਰਿਹਾ, ਇੱਕ ਵਾਹਿਗੁਰੂ ਦੇ ਪਿਆਰ ਵਿੱਚ ਆ ਕੇ ਮਾਲਾ ਫੜੀ ਹੋਈ ਆ, ਕਿਹੜੀ ਗੱਲ ਸਹੀ ਆ ਜੀ? ਇਹ ਦੁਨੀਆ 'ਤੇ ਬਾਬਾ ਜੀ ਕਹਿੰਦੇ ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਉਦੋਂ ਹੀ ਸੱਚ ਬੋਲਦੇ ਆ ਜਦੋਂ ਕਿਸੇ ਨੂੰ ਫਾਂਸੀ ਦਿਵਾਉਣੀ ਹੋਵੇ, ਜਦੋਂ ਕਿਸੇ ਨੂੰ ਫਸਾਉਣਾ ਹੋਵੇ। ਅਤੇ ਕਈ ਬੰਦੇ ਝੂਠ ਬੋਲ ਕੇ ਵੀ ਕਿਸੇ ਨੂੰ ਬਚਾ ਲੈਂਦੇ, ਉਹ ਝੂਠ ਫਿਰ ਸੱਚ ਵਰਗਾ ਹੁੰਦਾ, ਕਈਆਂ ਦਾ ਸੱਚ ਵੀ ਝੂਠ ਵਰਗਾ ਹੁੰਦਾ। ਹੁਣ ਕਈ ਲੋਕ ਇਹ ਸਵਾਲ ਕਰਦੇ ਆ ਕਿ ਕੀ ਮਾਲਾ ਦੀ ਪੁੱਠ ਸਿੱਧ ਹੁੰਦੀ ਆ ਜਾਂ ਮਾਲਾ ਜਪਣੀ ਕਿਵੇਂ ਆ? ਤਾਂ ਮਹਾਂਪੁਰਖ Baba Nand Singh Ji ਕਿਹਾ ਕਰਦੇ ਸੀ, ਦੇਖੋ ਭਾਈ ਮਾਲਾ ਤਾਂ ਸਿਰਫ ਗਿਣਤੀ ਵਾਸਤੇ ਆ, ਇਹ ਕੇਰਾਂ ਮਨ ਨੂੰ ਖਿਡਾਉਣ ਵਾਸਤੇ। ਕਈ ਪੁੱਛਦੇ ਆ ਮਾਲਾ ਗਿਣ ਕੇ ਕਰੀਏ, ਮਾਲਾ ਕਿਵੇਂ ਕਰੀਏ, ਜਾਂ ਬਿਨਾਂ ਗਿਣੇ ਕਰੀ ਚੱਲੀਏ, ਜਾਂ ਮੇਰੂ ਤੋਂ ਪਿੱਛੇ ਨੂੰ ਮੁੜਾਈਏ, ਪੁੱਠ ਸਿੱਧ ਹੈ ਮਾਲਾ ਦੀ ਕੋਈ? ਸਵਾਲ ਇਹੋ ਜਿਹੇ ਆ ਜਾਂਦੇ ਕਈ ਵਾਰੀ। ਤਾਂ ਮਹਾਂਪੁਰਖ ਕਹਿੰਦੇ ਸੀ ਭਾਈ ਦੇਖੋ, ਜਦੋਂ ਬਾਬਾ ਜੀ ਕਹਿੰਦੇ ਪੁਰਾਣੇ ਸਮਿਆਂ 'ਚ ਮਾਲਾ ਨਹੀਂ ਸੀ ਹੁੰਦੀ, ਉਦੋਂ ਲੋਕ ਗਿਣਤੀ ਵਾਸਤੇ ਨਿੱਕੇ ਨਿੱਕੇ ਰੋੜ ਇਕੱਠੇ ਕਰ ਲੈਂਦੇ ਸੀ। ਮੂਲ ਮੰਤਰ ਕਰਨਾ, ਉਹਨੂੰ ਇਸ ਤਰ੍ਹਾਂ ਰੱਖ ਦੇਣਾ ਵੀ ਇੱਕ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ। ਇਹ ਗਿਣਤੀ ਵਾਸਤੇ ਆ, ਕੇਰਾਂ ਮਨ ਨੂੰ ਟਿਕਾਉਣ ਵਾਸਤੇ ਆ। ਇਹ ਜਿਹੜੀ ਮਾਲਾ ਨਾ, ਇਹ ਪਰਮਾਤਮਾ ਦੀ ਯਾਦ ਨੂੰ ਬਰਕਰਾਰ ਰੱਖਣ ਵਾਸਤੇ ਆ, ਵੀ ਉਹਦੀ ਯਾਦ ਬਣੀ ਰਹੇ, ਵੀ ਮਨ ਟਿਕਿਆ ਰਹੇ। ਮਨ ਨੂੰ ਪਹਿਲਾਂ ਪਹਿਲਾਂ ਨਾ ਇਹ ਪਾਸੇ ਲਾਉਣ ਲਈ ਬੜਾ ਕੁਝ ਕਰਨਾ ਪੈਂਦਾ, ਲੱਗਦਾ ਨਹੀਂ ਛੇਤੀ, ਤਾਂ ਕਰਕੇ ਵਿਧੀ ਹੁੰਦੀ ਹੈ। ਬਾਬਾ ਜੀ ਕਹਿੰਦੇ ਅਸਲ ਖੇਡ ਤਾਂ ਸਵਾਸ ਸਵਾਸ ਸਿਮਰਨ ਦੀ ਆ, ਰੋਮ ਰੋਮ ਨਾਲ ਉਹਨੂੰ ਚੇਤੇ ਕਰਨ ਦੀ ਆ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਜੇ ਕੋਈ ਦੁਕਾਨ 'ਤੇ ਬੈਠਾ ਮਾਲਾ ਫੇਰ ਰਿਹਾ, ਵੱਡੇ ਵੱਡੇ ਮਣਕੇ ਦਿਖਾ ਰਿਹਾ ਲੋਕਾਂ ਨੂੰ ਮੈਂ ਸਿਮਰਨ ਕਰ ਰਿਹਾ, ਇਹ ਦਿਖਾਵਾ ਹੈ, ਅਤੇ ਮਨ ਦੇ ਵਿੱਚ ਖੋਟ ਆ ਵੀ ਕੋਈ ਆਵੇ ਗਾਹਕ ਨੂੰ ਲੁੱਟ ਲਵਾਂ ਸੱਜਣ ਠੱਗ ਵਾਂਗੂ। ਭਾਈ ਇੱਦਾਂ ਨਹੀਂ, ਇਸ ਤਰ੍ਹਾਂ ਨਹੀਂ, ਨੀਤ ਸਾਫ਼ ਹੋਣੀ ਚਾਹੀਦੀ। ਜੇ ਨੀਤ ਠੀਕ ਸਭ ਕੁਝ ਠੀਕ, ਜੇ ਮਨ ਮੈਲਾ ਸਭ ਕੁਝ ਮੈਲਾ, ਮਨ ਮੈਲੇ ਸਭ ਕੁਝ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਾਂ ਕੋਈ ਮਾਲਾ ਦੀ ਪੁੱਠ ਸਿੱਧ ਨਹੀਂ ਹੁੰਦੀ, ਇਹ ਸਿਰਫ ਇੱਕ ਵਿਧੀ ਹੁੰਦੀ ਆ ਮਨ ਨੂੰ ਟਿਕਾਉਣ ਦੀ। ਪਹਿਲਾਂ ਪਹਿਲਾਂ ਗਿਣਤੀਆਂ 'ਚ ਪੈਂਦਾ ਮਨ, ਫਿਰ ਜਦੋਂ ਰਸ ਆਉਣ ਲੱਗ ਜੇ ਫਿਰ ਗਿਣਤੀਆਂ ਪਾਸੇ ਰਹਿ ਜਾਂਦੀਆਂ ਨੇ, ਫਿਰ ਤੁਰਦਿਆਂ ਫਿਰਦਿਆਂ ਨਾਮ ਚੱਲ ਪੈਂਦਾ। ਇਹ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਉਹਨਾਂ ਦੇ ਬਚਨ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।